ਪੰਜਾਬ ਦੇ ਗੌਰਮੈਂਟ ਕਾਲਜਾਂ ਦੇ ਵਿੱਚ ਇੱਕ ਪੱਕੀ ਭਰਤੀ ਹੋਈ ਸੀ, ਜਿਸ ਨੂੰ 1158 ਦੇ ਨਾਂ ਨਾਲ ਜਾਣਿਆ ਜਾਂਦਾ। ਸੁਪਰੀਮ ਕੋਰਟ ਵੱਲੋਂ ਇਸ ਭਰਤੀ ਸੰਬੰਧੀ ਇੱਕ ਜੱਜਮੈਂਟ ਆਈ ਹੈ। ਉਸ ਜੱਜਮੈਂਟ ਦੇ ਨਾਲ ਇਸ ਭਰਤੀ ਦੇ ਬਾਰੇ ਫੇਰ ਚਰਚਾ ਸ਼ੁਰੂ ਹੋ ਚੁੱਕੀ ਹੈ। ਆਪਾਂ ਵੀ ਦੋ ਤਿੰਨ ਵਾਰ ਇਸ ਦੇ ਬਾਰੇ ਗੱਲ ਕਰ ਚੁੱਕੇ ਹਾਂ। ਅੱਜ ਫਿਰ ਮੈਂ ਤੁਹਾਡੇ ਨਾਲ ਹਾਜ਼ਰ ਹੋਇਆ ਕਿ ਮੇਰਾ ਅੱਜ ਦੀ ਵਾਰਤਾ ਦਾ ਮੁੱਖ ਮੁੱਦਾ ਇਹ ਰਹੇਗਾ ਕਿ ਮੈਂ 1158 ਭਾਵ ਸਰਕਾਰੀ ਕਾਲਜਾਂ ਦੇ ਵਿੱਚ ਪੱਕੀ ਭਰਤੀ ਦੇ ਪੱਖ ਵਿੱਚ ਕਿਉਂ ਹਾਂ। ਮੈਂ ਪਹਿਲਾਂ ਵੀ ਇਹ ਗੱਲ ਸਪਸ਼ਟ ਕੀਤੀ ਸੀ ਕਿ 1158 ਪੱਕੀ ਭਰਤੀ, ਰੈਗੂਲਰ ਅਸਿਸਟੈਂਟ ਪ੍ਰੋਫੈਸਰ, ਲਾਇਬ੍ਰੇਰੀਅਨ ਜੇਕਰ ਪੰਜਾਬ ਦੇ ਸਰਕਾਰੀ ਕਾਲਜਾਂ ਨੂੰ ਮਿਲੇ ਨੇ, ਤਾਂ ਇਹਦੇ ਨਾਲ ਇੱਕ ਵਾਰੀ ਜਿਹੜੇ ਸਰਕਾਰੀ ਕਾਲਜ ਨੇ ਵੈਂਟੀਲੇਟਰ ਤੋਂ ਉੱਤਰ ਗਏ ਨੇ, ਉਹਨਾਂ ਨੇ ਸਾਹ ਲੈਣਾ ਸ਼ੁਰੂ ਕਰ ਦਿੱਤਾ। ਮੇਰੀਆਂ ਜਿਹੜੀਆਂ ਵੀਡੀਓਜ਼ ਸੀ, ਉਹਨਾਂ ਵੀਡੀਓਜ਼ ਦੇ ਨਾਲ ਇੱਕ ਦੋ ਕਮੈਂਟ, ਬਹੁਤੇ ਨਹੀਂ, ਅਜਿਹੇ ਆਏ ਜਿਨ੍ਹਾਂ ਦੇ ਬਾਰੇ ਮੈਂ ਗੱਲ ਵੀ ਕਰਾਂਗਾ ਔਰ ਇਹ ਵੀ ਮੈਂ ਦੱਸਾਂਗਾ ਕਿ ਮੈਂ 1158 ਦੇ ਪੱਖ ਦੇ ਵਿੱਚ ਕਿਉਂ ਹਾਂ। ਹਰ ਇੱਕ ਦਾ ਆਪਣਾ ਇਹ ਅਧਿਕਾਰ ਹੈ, ਹਰ ਇੱਕ ਕੋਲ ਇਹ ਡੈਮੋਕ੍ਰੈਟਿਕ ਰਾਈਟ ਹੈ ਕਿ ਉਹ ਆਪਣੀ ਗੱਲ ਖੁੱਲ੍ਹ ਕੇ ਕਰ ਸਕਦਾ। ਮੈਂ ਇਸ ਚੈਨਲ ਦੇ ਜ਼ਰੀਏ ਤੁਹਾਡੇ ਨਾਲ ਗੱਲ ਕਰ ਸਕਦਾ ਅਤੇ ਇਹ ਮੇਰਾ ਅਧਿਕਾਰ ਹੈ। ਸੋ ਇਸ ਸੰਬੰਧ ਦੇ ਵਿੱਚ ਜਿਹੜੀਆਂ ਟਿੱਪਣੀਆਂ ਨੇ, ਮੈਂ ਇੱਕ ਦੋ ਉਹਨਾਂ ਟਿੱਪਣੀਆਂ ਨੂੰ ਲਵਾਂਗਾ, ਕਿਉਂਕਿ ਮੈਂ ਪਹਿਲਾਂ ਵੀ ਜਵਾਬ ਦਿੱਤੇ ਆ, ਹੁਣ ਫਿਰ ਮੇਰਾ ਮਨ ਕੀਤਾ ਕਿ ਮੈਂ ਤੁਹਾਨੂੰ ਉਹਨਾਂ ਗੱਲਾਂ ਦਾ ਜਵਾਬ ਦੇਵਾਂ ਜਿਹੜੀਆਂ ਮੇਰੇ ਉਹਨਾਂ ਲੈਕਚਰ ਦੇ ਨਾਲ ਸੰਬੰਧਿਤ ਨੇ। ਪਹਿਲੀ ਗੱਲ ਤਾਂ ਇੱਕ ਟਿੱਪਣੀ ਇੱਦਾਂ ਦੀ ਆਈ ਕਿ ਮੇਰੀਆਂ ਗੱਲਾਂ ਦਾ ਸਹੀ ਜਵਾਬ ਦੇਣ ਦੇ ਬਜਾਏ, ਉਹਨਾਂ ਦੇ ਬਾਰੇ ਕੋਈ ਚਰਚਾ ਕਰਨ ਦੇ ਬਜਾਏ ਕਿਸੇ ਨੇ ਇਹ ਗੱਲ ਲਿਖੀ ਕਿ ਲੱਗਦਾ ਇਹਨਾਂ ਦਾ ਕੋਈ 1158 ਭਰਤੀ ਦੇ ਵਿੱਚ ਹੋਏਗਾ। ਹਾਂ, ਸਾਡਾ 1158 ਦੀ ਭਰਤੀ ਦੇ ਵਿੱਚ ਕੋਈ ਹੈ। ਕੌਣ ਹੈ? 900 ਤੋਂ ਉੱਪਰ ਪੰਜਾਬ ਦੇ ਉਹ ਧੀਆਂ ਪੁੱਤਰ, ਉਹ ਮੇਰੇ ਧੀਆਂ ਪੁੱਤਰ ਨੇ ਜਿਹੜੇ ਇਸ ਭਰਤੀ ਦੇ ਵਿੱਚ ਪੱਕੇ ਹੋਏ, ਕੁਝ ਗੈਸਟ ਫੈਕਲਟੀ ਦੇ ਵਿੱਚ ਹੀ ਨੇ। ਜਿਹੜੇ ਕਿਸੇ ਕਾਰਨ ਭਰਤੀ ਦੇ ਵਿੱਚ ਨਹੀਂ ਆ ਸਕੇ, ਉਹ ਹਰ ਹੀਲਾ ਵਰਤ ਕੇ ਇਸ ਭਰਤੀ ਦਾ ਵਿਰੋਧ ਕਰਦੇ ਨੇ, ਜਾਂ ਫਿਰ ਇਹ ਗੱਲ ਕਹੀਏ ਕਿ ਆਪਣੇ ਛੋਟੇ ਜਿਹੇ ਇੰਟਰਸਟ ਦੀ ਖਾਤਰ ਪੱਕੀ ਭਰਤੀ ਦੇ ਵਿਰੋਧ ਦੇ ਵਿੱਚ ਪੋਜੀਸ਼ਨ ਲਈ ਬੈਠੇ ਨੇ, ਕਿ ਜਿਵੇਂ ਉਹਨਾਂ ਨੂੰ ਲੱਗਦਾ ਕਿ ਜਿਹੜੀ ਕਿ ਟੈਂਪਰੇਰੀ ਭਰਤੀ ਦੇ ਨਾਲ, ਕੰਟਰੈਕਚੁਅਲ ਭਰਤੀ ਦੇ ਨਾਲ ਸਰਕਾਰੀ ਕਾਲਜ ਚੱਲਦੇ ਰਹਿਣ ਤਾਂ ਚੰਗਾ। ਮੈਂ ਫਿਰ ਇਹ ਸਪਸ਼ਟ ਕਰਦਾ ਕਿ 900 ਤੋਂ ਉੱਪਰ ਉਹ ਧੀਆਂ ਪੁੱਤਰ, ਉਹ ਮੇਰੇ ਆਪਣੇ ਧੀਆਂ ਪੁੱਤਰ ਨੇ ਜਿਨ੍ਹਾਂ ਨੇ ਇਹ ਟੈਸਟ ਪਾਸ ਕੀਤਾ, ਔਰ ਟੈਸਟ ਪਾਸ ਕਰਨ ਦੇ ਨਾਲ ਨਾਲ ਉਹ ਮੈਰਿਟ ਦੇ ਵਿੱਚ ਵੀ ਉਹਨਾਂ ਦਾ ਬਹੁਤ ਵਧੀਆ ਸਥਾਨ ਹੈ। ਮੈਂ ਤੁਹਾਨੂੰ ਇੱਕ ਦੋ ਐਗਜ਼ਾਮਪਲ ਦੇਵਾਂਗਾ, ਆਪਾਂ ਉਸ ਜੱਜਮੈਂਟ ਦੇ ਬਾਰੇ ਫਿਰ ਗੱਲ ਕਰਾਂਗੇ। ਪਹਿਲੀ ਗੱਲ ਤਾਂ ਇਹ ਕਿ ਇਸ ਭਰਤੀ ਦੇ ਜਿਹੜਾ ਟੈਸਟ ਹੋਇਆ ਸੀ, ਟੈਸਟ ਦੇ ਵਿੱਚ ਜਿਹੜਾ ਕੈਂਡੀਡੇਟ ਟੌਪਰ ਆਇਆ ਸੀ, ਜਿਹਦੇ ਸਭ ਤੋਂ ਵੱਧ ਨੰਬਰ ਸੀ, ਉਹਦੇ ਐਵੇਂ ਨਹੀਂ ਨੰਬਰ ਆਏ ਸੀ, ਉਹ ਮੈਰੀਟੋਰੀਅਸ ਕੈਂਡੀਡੇਟ ਸੀ। ਔਰ ਤੁਹਾਨੂੰ ਇਹ ਦੱਸ ਦੇਵਾਂ ਕਿ ਜੋ ਮੇਰੇ ਕੋਲ ਜਾਣਕਾਰੀ ਮਿਲੀ ਹੈ, ਕਿਉਂਕਿ ਜਦੋਂ ਮੈਂ ਵੀਡੀਓ ਪਾਈ, ਨਾਲ ਦੀ ਨਾਲ ਮੈਨੂੰ ਹਰ ਤਰ੍ਹਾਂ ਦੀ ਜਾਣਕਾਰੀ ਮੇਰੇ ਕੋਲ ਆਈ। ਉਸ ਕੈਂਡੀਡੇਟ ਨੇ ਵੱਖ-ਵੱਖ ਸਟੇਟਸ ਦੇ ਚਾਰ ਕਮਿਸ਼ਨ ਦੇ ਵਿੱਚ ਆਪਣੇ ਭਰਤੀ ਦੇ ਲਈ ਅਪਲਾਈ ਕੀਤਾ ਸੀ, ਟੈਸਟ ਵੀ ਪਾਸ ਕੀਤੇ ਸੀ, ਪਰੰਤੂ ਉਸ ਕੈਂਡੀਡੇਟ ਨੂੰ ਇੰਟਰਵਿਊ ਤੋਂ ਜਾ ਕੇ ਰਿਜੈਕਟ ਕਰ ਦਿੱਤਾ ਜਾਂਦਾ ਸੀ। ਇੱਕ ਮੈਰਿਟ ਵਾਲਾ ਕੈਂਡੀਡੇਟ ਜਿਹਨੇ ਚਾਰ ਪਬਲਿਕ ਸਰਵਿਸ ਕਮਿਸ਼ਨ ਦੀਆਂ ਇੰਟਰਵਿਊਜ਼ ਦਿੱਤੀਆਂ ਹੋਣ ਔਰ ਇਸ ਟੈਸਟ ਦਾ ਟੌਪਰ ਹੋਵੇ, ਉਹਨੂੰ ਕੋਈ ਕਿਵੇਂ ਕਹਿ ਸਕਦਾ ਕਿ ਉਹ ਮੈਰਿਟ ਦਾ ਵਿਦਿਆਰਥੀ ਨਹੀਂ ਸੀ? ਔਰ ਇਹ ਵੀ ਤੁਹਾਨੂੰ ਮੈਂ ਦੱਸ ਦੇਵਾਂ ਕਿ ਉਸ ਕੈਂਡੀਡੇਟ ਦੀ ਬਾਅਦ ਦੇ ਵਿੱਚ ਭਰਤੀ ਹੁੰਦੀ ਹੈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ। ਸੋ ਇਹ ਇੱਕ ਨਹੀਂ, ਮੈਂ 900 ਤੋਂ ਉੱਪਰ ਕੈਂਡੀਡੇਟ ਦੀ ਗੱਲ ਕਰ ਰਿਹਾ ਕਿ ਉਹਨਾਂ ਦੀ ਜੇਕਰ ਕਿਸੇ ਕਿਸਮ ਦੀ ਕੋਈ ਇੰਟਰਵਿਊ ਹੁੰਦੀ ਹੈ ਜਾਂ ਉਹਨਾਂ ਦੇ ਨਾਲ ਤੁਸੀਂ ਕਿਸੇ ਸੰਵਾਦ ਦੇ ਵਿੱਚ ਪੈਂਦੇ ਹੋ, ਉਹ ਇੱਕ ਤੋਂ ਇੱਕ ਵੱਧ ਕੇ ਹੈ। ਠੀਕ ਹੈ ਕਿ ਪਰਫੈਕਟ ਕੋਈ ਵੀ ਪ੍ਰੋਸੀਜਰ ਨਹੀਂ ਹੁੰਦਾ, ਨਾ ਇੰਟਰਵਿਊ ਵਾਲੇ ਪ੍ਰੋਸੀਜਰ ਨੂੰ ਅਸੀਂ ਪਰਫੈਕਟ ਕਹਿ ਸਕਦੇ ਹਾਂ ਅਤੇ ਨਾ ਹੀ ਟੈਸਟ ਵਾਲੇ ਨੂੰ। ਰਹੀ ਗੱਲ ਕੋਰਟ ਦੇ ਫੈਸਲੇ ਦੀ, ਜਿਹੜੇ ਲੋਕ ਕੋਰਟ ਦੇ ਫੈਸਲੇ ਦੇ ਨਾਲ ਮਨ ਦੇ ਵਿੱਚ ਇਹ ਸਕੀਮਾਂ ਲਾਈ ਬੈਠੇ ਨੇ ਕਿ 1158 ਉਮੀਦਵਾਰ ਬਾਹਰ ਹੋ ਜਾਣਗੇ ਅਤੇ ਸ਼ਾਇਦ ਸਾਡਾ ਇਹ ਕੰਮ ਚੱਲਦਾ ਰਹੇ ਜਾਂ ਸਾਨੂੰ ਮੌਕਾ ਮਿਲ ਜਾਏਗਾ, ਇਹ ਤਾਂ ਉੱਦਾਂ ਦੀ ਗੱਲ ਹੋਈ ਜਿਵੇਂ ਕੋਈ ਵਿਅਕਤੀ, ਬੱਚਾ ਸੀ ਉਹ, ਮੈਂ ਬੱਚਾ ਕਹਾਂਗਾ, ਸੋਚ ਜਿਹਦੀ ਛੋਟੀ ਹੁੰਦੀ ਆ, ਉਹਨੂੰ ਅਸੀਂ ਬਚਕਾਨਾ, ਚਾਈਲਡਿਸ਼ ਸੋਚ ਵਾਲਾ, ਉਹ ਆਪਣੀ ਮਾਂ ਦੇ ਨਾਲ ਇੱਕ ਵਾਰੀ ਗੱਲ ਕਰਨ ਲੱਗਿਆ ਕਿ ਬੇਬੇ, ਪਿੰਡ ਦਾ ਨੰਬਰਦਾਰ ਕੌਣ ਹੈ? ਉਹਨੇ ਕਿਸੇ ਦਾ ਨਾਂ ਦਿੱਤਾ। ਕਹਿੰਦਾ ਜੇ ਉਹ ਮਰ ਜਾਵੇ? ਉਹਦੀ ਮਾਂ ਕਹਿੰਦੀ ਫਿਰ ਫਲਾਣਾ ਨੰਬਰਦਾਰ ਬਣ ਜਾਏਗਾ। ਜੇ ਉਹ ਮਰ ਜਾਵੇ, ਫਿਰ ਕਿਸੇ ਹੋਰ ਦਾ ਨਾਂ ਦਿੱਤਾ। ਅਤੇ ਹਰ ਵਾਰੀ ਉਹ ਇੱਦਾਂ ਦੀ ਗੱਲ ਕਰਦਾ ਰਿਹਾ ਅਤੇ ਮਾਂ ਕਹਿੰਦੀ ਰਹੀ ਅਤੇ ਫਲਾਣਾ ਨੰਬਰਦਾਰ ਬਣ ਜਾਏਗਾ। ਅਖੀਰ ਦੇ ਵਿੱਚ ਜਦੋਂ ਉਹ ਨਾ ਹਟਿਆ ਤਾਂ ਉਹਦੀ ਮਾਂ ਨੇ ਇਹ ਗੱਲ ਕਹੀ ਕਿ ਭਾਵੇਂ ਸਾਰਾ ਪਿੰਡ ਮਰ ਜਾਵੇ, ਪਰ ਤੈਨੂੰ ਨੰਬਰਦਾਰੀ ਨਹੀਂ ਮਿਲਣੀ। ਸੋ ਜਿਹੜੇ ਇੱਦਾਂ ਦੇ ਕਮੈਂਟ ਪਾਉਣ ਵਾਲੇ ਨੇ, ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਪੰਜਾਬ ਦੇ ਸਰਕਾਰੀ ਕਾਲਜਾਂ ਦੇ ਵਿੱਚ ਪੱਕੀ ਭਰਤੀ ਹਰ ਹਾਲਤ ਦੇ ਵਿੱਚ ਹੋਣੀ ਹੈ। ਰਹੀ ਗੱਲ ਸੁਪਰੀਮ ਕੋਰਟ ਦੇ ਜੱਜਮੈਂਟ ਦੀ, ਕਈਆਂ ਨੇ ਕਮੈਂਟ ਦੇ ਵਿੱਚ ਕਿਹਾ ਕਿ ਤੁਹਾਨੂੰ ਸੁਪਰੀਮ ਕੋਰਟ ਦੇ ਫੈਸਲੇ ਦਾ ਸਵਾਗਤ ਕਰਨਾ ਚਾਹੀਦਾ। ਸੁਪਰੀਮ ਕੋਰਟ ਦਾ ਫੈਸਲਾ ਹਰ ਭਾਰਤ ਦਾ ਨਾਗਰਿਕ ਮੰਨਣ ਦੇ ਲਈ ਪਾਬੰਦ ਹੈ।
ਉਹਨਾਂ ਦੇ ਵਿੱਚ ਮੈਂ ਵੀ ਪਾਬੰਦ ਹਾਂ। ਮੇਰੇ ਨਾਲ ਸੰਬੰਧਿਤ ਜਾਂ ਕਿਸੇ ਨਾਲ ਵੀ ਕੋਈ ਫੈਸਲਾ ਹੋਏਗਾ ਤੇ ਉਹ ਤਾਂ ਮੰਨਣਾ ਪਏਗਾ, ਕਿਉਂਕਿ ਜੇ ਅਸੀਂ ਅੱਜ ਨਿਯਮ ਕਾਨੂੰਨ ਦੀ ਵਿਵਸਥਾ ਦੇ ਵਿੱਚ ਰਹਿੰਦੇ ਹਾਂ ਤਾਂ ਫੈਸਲਾ ਤੁਹਾਨੂੰ ਮੰਨਣ ਦੇ ਲਈ ਤੁਸੀਂ ਪਾਬੰਦ ਹੋ। ਪਰੰਤੂ ਸਾਨੂੰ ਇਹ ਗੱਲ ਵੀ ਪਤਾ ਹੋਣੀ ਚਾਹੀਦੀ ਹੈ ਕਿ ਸੁਪਰੀਮ ਕੋਰਟ ਦੇ ਫੈਸਲੇ ਦੀ ਪ੍ਰਕਿਰਿਆ ਹਜੇ ਸੰਪੂਰਨ ਨਹੀਂ ਹੋਈ। ਜਿਵੇਂ ਅਸੀਂ ਇਹ ਗੱਲ ਕਹਿ ਸਕਦੇ ਹਾਂ ਕਿ 1158 ਦੀ ਭਰਤੀ ਦੇ ਬਾਰੇ ਸੁਪਰੀਮ ਕੋਰਟ ਦੀ ਜੱਜਮੈਂਟ ਦੇ ਵਿੱਚ ਕਿਤੇ ਇਹ ਨਹੀਂ ਕਿ ਪੱਕੀ ਭਰਤੀ ਨਹੀਂ ਹੋਣੀ ਚਾਹੀਦੀ। ਮੈਂ ਪੱਕੀ ਭਰਤੀ ਦੇ ਪੱਖ ਦੇ ਵਿੱਚ ਆ, ਮੈਂ ਰੈਗੂਲਰ ਭਰਤੀ ਦੇ ਪੱਖ ਵਿੱਚ ਆ। ਮੈਂ ਟੈਂਪਰੇਰੀ ਐਡਹੌਕ ਭਰਤੀ ਦੇ ਪੱਖ ਵਿੱਚ ਕਿਉਂ ਨਹੀਂ? ਮੇਰਾ ਆਪਣਾ ਲੌਜਿਕ ਹੈ। ਮੈਂ ਪਹਿਲਾਂ ਵੀ ਕਿਹਾ ਕਿ ਮੇਰੇ ਨਾਲ ਕੋਈ ਸਹਿਮਤ ਜਾਂ ਅਸਹਿਮਤ ਹੋ ਸਕਦਾ। ਮੈਂ ਇਸ ਕਰਕੇ ਹਾਂ ਕਿ ਜਿਹੜੀ ਟੈਂਪਰੇਰੀ ਭਰਤੀ ਦਾ ਕੋਈ ਇੱਦਾਂ ਦੀ ਆ ਵੀ ਜਿੱਦਾਂ ਅਸੀਂ ਘਰੋਂ ਬਾਹਰ ਜਾਣਾ ਹੋਵੇ ਤੇ ਕਿਸੇ ਨੂੰ ਘਰ ਸੰਭਾਲ ਕੇ ਜਾਈਏ, ਤੇ ਉਹਦਾ ਕੁਝ ਸਮੇਂ ਦੇ ਲਈ ਉਹ ਘਰ ਦੇ ਵਿੱਚ ਰਹਿ ਸਕਦਾ ਔਰ ਉਹਦਾ ਕੰਮ ਹੈ ਕਿ ਉਹਨੇ ਉਸਨੂੰ ਉਸੇ ਤਰੀਕੇ ਦੇ ਨਾਲ ਰੱਖਣਾ ਹੈ। ਪਰੰਤੂ ਜੇਕਰ ਜਿਸ ਨੂੰ ਤੁਸੀਂ ਘਰ ਸੰਭਾਲਿਆ ਉਹ ਘਰ ਦਾ ਮਾਲਕ ਬਣ ਜਾਵੇ, ਘਰ ਦੇ ਵਿੱਚ ਭੰਨ ਤੋੜ ਕਰਨ ਲੱਗ ਜਾਵੇ, ਉਹਨੂੰ ਤੁਸੀਂ ਕੀ ਕਹੋਗੇ? ਇਹ ਤੁਸੀਂ ਆਪ ਇਹਦੇ ਬਾਰੇ ਫੈਸਲਾ ਕਰ ਲੈਣਾ। ਸੋ ਜਿਹੜੀ ਅਸੀਂ ਟੈਂਪਰੇਰੀਲੀ ਅਰੇਂਜਮੈਂਟ ਕਰਦੇ ਹਾਂ, ਉਹ ਬੇਸ਼ੱਕ ਪਾਰਟ ਟਾਈਮ ਹੈ, ਗੈਸਟ ਹੈ ਜਾਂ ਫਿਰ ਕੰਟਰੈਕਚੁਅਲ ਹੈ, ਇਹਦੇ ਨਾਲ ਸਰਕਾਰੀ ਕਾਲਜ ਨਹੀਂ ਚੱਲਣੇ। ਸਰਕਾਰੀ ਕਾਲਜ ਚੱਲਣਗੇ ਪੱਕੀ ਭਰਤੀ ਦੇ ਨਾਲ। ਸੋ ਜਿਹੜੀ ਸੁਪਰੀਮ ਕੋਰਟ ਦੀ ਜੱਜਮੈਂਟ ਆ, ਉਹਨੇ ਪ੍ਰੋਸੀਜਰ ਫਾਲੋ ਕਰਨ ਦੇ ਲਈ ਕਿਹਾ। ਪ੍ਰੋਸੀਜਰ ਫਾਲੋ ਹੋ ਜਾਏਗਾ, ਫਿਰ ਵੀ ਭਰਤੀ ਤਾਂ ਪੱਕੀ ਹੋਣੀ ਹੋਣੀ ਹੈ। ਸੋ ਮੈਂ ਆਪਣੀ ਗੱਲ ਇੱਥੇ ਰੋਕਣ ਤੋਂ ਅੱਗੇ ਤੁਹਾਨੂੰ ਇੱਕ ਗੱਲ ਸੁਣਾਵਾਂਗਾ। ਜਿਹੜੇ 1158 ਦੇ ਉਮੀਦਵਾਰ ਥੋੜ੍ਹਾ ਟਰੋਮਿਕ ਸਿਚੁਏਸ਼ਨ 'ਚ ਚਲੇ ਗਏ, ਉਹਨਾਂ ਨੂੰ ਕਈ ਵਾਰੀ ਲੱਗਦਾ ਕਿ ਇਹ ਫੈਸਲਾ ਚੰਗਾ ਹੋਇਆ ਜਾਂ ਮਾੜਾ, ਜਾਂ ਕਈ ਜਿਹੜੇ ਇਸ ਦੇ ਵਿਰੋਧੀ ਨੇ ਉਹ ਵੀ ਕਹਿੰਦੇ ਕਿ ਚੰਗਾ ਹੋਇਆ। ਤੇ ਮੈਂ ਤੁਹਾਨੂੰ ਇਹ ਗੱਲ ਦੱਸਾਂ ਕਿ ਜੇਕਰ ਅਸੀਂ ਇਹ ਸੋਚੀਏ ਕਿ ਕੋਈ ਚੰਗਾ ਜਾਂ ਕੋਈ ਮਾੜਾ, ਇਸ ਪ੍ਰਸੰਗ ਦੇ ਵਿੱਚ ਗੱਲ ਨਹੀਂ ਹੁੰਦੀ। ਕੀ ਚੰਗਾ ਹੈ, ਕੀ ਮਾੜਾ, ਅਸੀਂ ਨਹੀਂ ਡਿਸਾਈਡ ਕਰ ਸਕਦੇ। ਸੋ ਇਹਦੇ ਲਈ ਸੰਬੰਧਿਤ ਮੈਂ ਤੁਹਾਨੂੰ ਇੱਕ ਤਾਓਵਾਦ ਦੀ ਕਹਾਣੀ ਸੁਣਾਵਾਂਗਾ। ਤਾਓਵਾਦ ਦਾ ਇਹ ਹੈ ਕਿ we can't decide what is good or bad. ਅਸੀਂ ਨਹੀਂ ਇਹ ਫੈਸਲਾ ਕਰ ਸਕਦੇ। ਉਹਨਾਂ ਨੇ ਫਿਰ ਇਸ ਗੱਲ ਨੂੰ ਸਪਸ਼ਟ ਕਰਨ ਲਈ, ਕਿਉਂਕਿ ਤਾਓਵਾਦ ਸਾਰਾ ਕਹਾਣੀਆਂ ਦੇ ਨਾਲ ਹੀ ਅੱਗੇ ਚੱਲਦਾ, ਉਹਦੇ ਵਿੱਚ ਜ਼ਿਕਰ ਆਉਂਦਾ ਕਿ ਇੱਕ ਕਿਸਾਨ ਬੜਾ ਵਧੀਆ ਕਿਸਾਨ ਸੀ। ਉਹਨੇ ਬਹੁਤ ਖੂਬਸੂਰਤ ਘਰ ਦੇ ਵਿੱਚ ਆਪਣੇ ਤਬੇਲੇ ਦੇ ਵਿੱਚ ਘੋੜੇ ਰੱਖੇ ਹੋਏ ਸੀ। ਇੱਕ ਦਿਨ ਕੀ ਹੁੰਦਾ ਕਿ ਉਹਦਾ ਇੱਕ ਘੋੜਾ ਤਬੇਲੇ ਤੋਂ ਬਾਹਰ ਚਲਾ ਜਾਂਦਾ। ਬਹੁਤ ਵਧੀਆ ਘੋੜਾ ਸੀ, ਬਹੁਤ ਸ਼ਾਨਦਾਰ ਘੋੜਾ, ਮਤਲਬ ਉਹਦੇ ਵਰਗਾ ਘੋੜਾ ਸ਼ਾਇਦ ਪਿੰਡ ਦੇ ਵਿੱਚ ਨਹੀਂ ਸੀ। ਜਦੋਂ ਘੋੜਾ ਉਹਦਾ ਬਾਹਰ ਚਲਾ ਜਾਂਦਾ ਤਾਂ ਗੁਆਂਢੀ ਆਇਆ ਅਫਸੋਸ ਕਰਨ ਦੇ ਲਈ, ਕਹਿੰਦਾ ਵੀ ਤੇਰੇ ਨਾਲ ਬਹੁਤ ਮਾੜਾ ਹੋਇਆ, ਤੇਰਾ ਇੰਨਾ ਵਧੀਆ ਘੋੜਾ ਸੀ, ਸ਼ਾਨਦਾਰ, ਖੂਬਸੂਰਤ, ਉਹਦੀਆਂ ਸਿਫਤਾਂ ਕਰਨੋਂ ਨਾ ਹਟੇ। ਤੇ ਉਹ ਕਿਸਾਨ ਕਹਿੰਦਾ ਵੀ ਭਾਈ, ਤੂੰ ਮੈਨੂੰ ਕਹਿੰਦਾ ਵੀ ਘੋੜਾ ਮੇਰਾ ਗੁਆਚ ਗਿਆ ਤਾਂ ਇਹ ਮਾੜਾ ਹੋਇਆ, ਪਰ ਕਹਿੰਦਾ ਅਸੀਂ ਇਹ ਫੈਸਲਾ ਨਹੀਂ ਕਰ ਸਕਦੇ ਇਹ ਮਾੜਾ ਹੋਇਆ ਜਾਂ ਚੰਗਾ। ਕੁਝ ਸਮਾਂ ਬੀਤਿਆ, ਅਗਲੇ ਦਿਨ ਉਹ ਕੀ ਦੇਖਦਾ ਕਿਸਾਨ, ਉਹਦੇ ਤਬੇਲੇ ਦੇ ਵਿੱਚ ਉਹ ਘੋੜੇ ਦੇ ਨਾਲ ਇੱਕ ਹੋਰ ਘੋੜਾ, ਜੰਗਲੀ ਘੋੜਾ, ਜਿਹੜਾ ਕਿ ਉਸ ਘੋੜੇ ਤੋਂ ਹੀ ਬਹੁਤ ਖੂਬਸੂਰਤ ਸੀ, ਉਹ ਆ ਜਾਂਦਾ। ਤਾਂ ਫਿਰ ਗੁਆਂਢੀ ਫਿਰ ਆ ਜਾਂਦਾ, ਕਹਿੰਦਾ ਯਾਰ, ਕੱਲ੍ਹ ਮੈਨੂੰ ਇਹ ਲੱਗਦਾ ਸੀਗਾ ਕਿ ਇਹ ਬੜਾ ਮਾੜਾ ਹੋਇਆ, ਅੱਜ ਮੈਨੂੰ ਇਹ ਲੱਗਦਾ ਚੰਗਾ ਹੋਇਆ। ਇਹ ਗੱਲ ਮੈਂ ਤੁਹਾਨੂੰ ਇਸ ਕਰਕੇ ਸੁਣਾ ਰਿਹਾ ਕਿ ਜਦੋਂ ਹਾਈ ਕੋਰਟ ਦੇ ਵਿੱਚ 1158 ਦੀ ਭਰਤੀ ਦਾ ਕੇਸ ਚੱਲ ਰਿਹਾ ਸੀ, ਉਦੋਂ ਭਰਤੀ ਇੱਕ ਵਾਰੀ ਹਾਈ ਕੋਰਟ ਦੇ ਸਿੰਗਲ ਜੱਜ ਨੇ ਬੈਨ ਕਰ ਦਿੱਤੀ ਜਾਂ ਰੱਦ ਕਰ ਦਿੱਤੀ। ਉਦੋਂ ਲੋਕਾਂ ਨੂੰ ਲੱਗਦਾ ਸੀਗਾ ਕਈਆਂ ਨੂੰ ਕਿ ਬਹੁਤ ਚੰਗਾ ਹੋਇਆ ਭਰਤੀ ਰੱਦ ਹੋ ਗਈ। ਉਸ ਤੋਂ ਬਾਅਦ ਫੈਸਲਾ ਡਬਲ ਬੈਂਚ 'ਤੇ ਚਲਾ ਗਿਆ। ਫਿਰ ਉਹਨਾਂ ਲੋਕਾਂ ਨੂੰ ਜਿਹੜੇ ਕਹਿੰਦੇ ਚੰਗਾ ਹੋਇਆ, ਉਹਨਾਂ ਨੂੰ ਲੱਗਿਆ ਮਾੜਾ ਹੋਇਆ। ਸੋ ਇਸੇ ਗੱਲ ਨੂੰ ਆਪਾਂ ਅੱਗੇ ਤੋਰਦੇ ਹਾਂ ਕਿ ਜਦੋਂ ਉਹ ਗੁਆਂਢੀ ਆਇਆ, ਉਹ ਕਹਿਣ ਲੱਗਿਆ, ਯਾਰ, ਕੱਲ੍ਹ ਮੈਨੂੰ ਮਾੜਾ ਲੱਗਦਾ ਸੀ, ਅੱਜ ਮੈਨੂੰ ਚੰਗਾ ਲੱਗਦਾ ਵੀ ਇੰਨਾ ਵਧੀਆ ਤੇਰੇ ਕੋਲ ਘੋੜਾ ਆ ਗਿਆ। ਉਹ ਕਿਸਾਨ ਦਾ ਉੱਤਰ ਫਿਰ ਉਹੀ ਸੀ, ਕਹਿੰਦਾ ਵੀ can't decide what is good or bad, ਅਸੀਂ ਫੈਸਲਾ ਨਹੀਂ ਕਰ ਸਕਦੇ। ਸੋ ਇਹ ਜਿਸ ਤਰ੍ਹਾਂ ਆਪਣੀ ਪਰੰਪਰਾ ਹੈ ਕਿ ਇਹ ਭਾਈ ਰੱਬ ਦੀ ਰਜ਼ਾ ਹੈ, ਜੋ ਕੁਝ ਹੁੰਦਾ ਹੈ ਸਾਨੂੰ ਉਹ ਮੰਨਣਾ ਚਾਹੀਦਾ। ਸੋ ਮੈਂ ਇਹ ਗੱਲ ਕਿਸੇ ਦਿਨ ਫੇਰ ਕਰਾਂਗਾ ਕਿ ਮੌਜੂਦਾ ਕਾਨੂੰਨ ਅਤੇ ਰੱਬ ਦੇ ਕਾਨੂੰਨ ਦੇ ਵਿੱਚ ਕੀ ਫਰਕ ਹੈ, ਆਪਾਂ ਇਹਦੇ ਬਾਰੇ ਗੱਲ ਅੱਗੇ ਜਾ ਕੇ ਕਰਾਂਗੇ। ਸੋ ਮੈਂ ਉਹ ਘੋੜੇ ਦੀ ਗੱਲ ਕਰ ਰਿਹਾ ਸੀ ਅਤੇ ਜਦੋਂ ਉਹ ਘੋੜਾ ਘਰ ਦੇ ਵਿੱਚ ਆ ਗਿਆ ਤਾਂ ਕਿਸਾਨ ਦੇ ਪੁੱਤਰ ਨੇ ਉਸ ਘੋੜੇ ਨੂੰ ਕਾਬੂ ਕਰਨ ਦੇ ਲਈ, ਟ੍ਰੇਨਡ ਕਰਨ ਦੇ ਲਈ ਉਹ ਘੋੜੇ ਨੂੰ ਬਾਹਰ ਲੈ ਗਿਆ। ਜਦੋਂ ਬਾਹਰ ਲੈ ਕੇ ਜਾਂਦਾ ਤਾਂ ਕੀ ਹੁੰਦਾ ਕਿ ਕਿਉਂਕਿ ਘੋੜਾ ਬੜਾ ਤਾਕਤਵਰ ਸੀ, ਜੰਗਲੀ ਘੋੜਾ ਸੀ, ਉਹਨੇ ਕਿਸਾਨ ਦੇ ਪੁੱਤਰ ਨੂੰ ਨੀਚੇ ਗੇਰ ਦਿੱਤਾ ਔਰ ਮੁੰਡੇ ਦੀ ਲੱਤ ਟੁੱਟ ਗਈ। ਗੁਆਂਢੀ ਫੇਰ ਆ ਜਾਂਦਾ ਉਸੇ ਤਰ੍ਹਾਂ ਜਿੱਦਾਂ ਆਪਾਂ ਹਾਈ ਕੋਰਟ ਦੇ ਫੈਸਲੇ ਦੀ ਗੱਲ ਕਰਦੇ, ਡਬਲ ਬੈਂਚ ਦੀ, ਕਹਿੰਦਾ ਯਾਰ, ਕੱਲ੍ਹ ਮੈਨੂੰ ਇਹ ਲੱਗਦਾ ਸੀਗਾ ਵੀ ਘੋੜਾ ਚੰਗਾ ਹੈ, ਅੱਜ ਮੈਨੂੰ ਇਹ ਲੱਗਦਾ ਯਾਰ ਘੋੜਾ ਤਾਂ ਬਹੁਤ ਮਾੜਾ ਹੈ, ਇਹ ਤਾਂ ਬਹੁਤ ਨੈਸ਼ ਘੋੜਾ ਹੈ, ਇਹਨੇ ਤੇਰੇ ਮੁੰਡੇ ਦੀ ਲੱਤ ਤੋੜਤੀ, ਬਹੁਤ ਮਾੜਾ ਹੋਇਆ। ਉਹ ਕਿਸਾਨ ਫਿਰ ਕਹਿੰਦਾ ਕਿ ਭਾਈ, ਚੰਗਾ ਹੋਇਆ ਜਾਂ ਮਾੜਾ ਅਸੀਂ ਡਿਸਾਈਡ ਨਹੀਂ ਕਰ ਸਕਦੇ। ਸੋ ਕੁਝ ਦਿਨ ਬੀਤਦੇ ਨੇ, ਕੁਝ ਦਿਨਾਂ ਦੇ ਬਾਅਦ ਫਿਰ ਇੱਕ ਅਨਾਉਂਸਮੈਂਟ ਹੁੰਦੀ ਹੈ। ਅਨਾਉਂਸਮੈਂਟ ਇੱਦਾਂ ਦੀ ਹੋ ਗਈ ਕਿ ਰਾਜੇ ਨੇ ਹੁਕਮ ਕਰ ਦਿੱਤਾ ਕਿ ਗੁਆਂਢੀ ਮੁਲਕ ਦੇ ਨਾਲ ਜੰਗ ਲੱਗ ਗਈ ਹੈ ਜਿੰਨੇ ਨੌਜਵਾਨ ਨੇ ਪਿੰਡ ਦੇ, ਜਿਨ੍ਹਾਂ ਦੀ ਉਮਰ 18 ਤੋਂ 40 ਸਾਲ ਹੈ, ਉਹ ਆਪਣੇ ਪਿੰਡ ਦੇ ਵਿੱਚੋਂ ਬਾਹਰ ਆਉਣ ਅਤੇ ਫੌਜ ਦੇ ਵਿੱਚ ਉਹਨਾਂ ਦੀ ਜ਼ਰੂਰਤ ਹੈ। ਅਤੇ ਉਹ ਗੁਆਂਢੀ ਫੇਰ ਆ ਜਾਂਦਾ, ਕਹਿੰਦਾ, ਯਾਰ ਕੱਲ੍ਹ ਮੈਨੂੰ ਇਹ ਗੱਲ ਚੰਗੀ ਨਹੀਂ ਲੱਗੀ, ਮਾੜਾ ਲੱਗਿਆ ਸੀਗਾ ਕਿ ਤੇਰੇ ਮੁੰਡੇ ਦੀ ਲੱਤ ਟੁੱਟ ਗਈ। ਅੱਜ ਕਹਿੰਦਾ ਮੈਨੂੰ ਇਹ ਲੱਗਦਾ ਵੀ ਤੇਰੇ ਮੁੰਡੇ ਦੀ ਜੇ ਲੱਤ ਟੁੱਟੀ ਤਾਂ ਉਹ ਚੰਗਾ ਹੀ ਹੋਇਆ, ਕਿਉਂਕਿ ਬਾਕੀ ਪਿੰਡ ਦੇ ਨੌਜਵਾਨ ਤਾਂ ਸਰਹੱਦ ਦੇ ਉੱਤੇ ਜੰਗ ਦੇ ਵਿੱਚ ਜਾਣਗੇ, ਪਤਾ ਨਹੀਂ ਉਹ ਜਿੰਦਾ ਵਾਪਸ ਆਉਣ ਜਾਂ ਨਾ ਆਉਣ, ਉਹਨਾਂ ਦਾ ਕੀ ਬਣੇਗਾ ਇਹ ਆਪਾਂ ਨਹੀਂ ਕਹਿ ਸਕਦੇ। ਉਹ ਕਿਸਾਨ ਦਾ ਫਿਰ ਇਹੀ ਉੱਤਰ ਸੀ ਕਿ ਭਾਈ ਕੀ ਚੰਗਾ ਹੈ, ਕੀ ਮਾੜਾ ਹੈ, ਅਸੀਂ ਡਿਸਾਈਡ ਨਹੀਂ ਕਰ ਸਕਦੇ। ਸੋ ਸੁਪਰੀਮ ਕੋਰਟ ਦਾ ਫੈਸਲਾ ਚੰਗਾ ਜਾਂ ਮਾੜਾ ਹੈ, ਅੱਗੇ ਕੀ ਬਣੇਗਾ, ਇਹ ਕਿਉਂਕਿ ਪ੍ਰੋਸੀਜਰ ਅਜੇ ਚੱਲ ਰਿਹਾ, ਸੋ ਇਸ ਪ੍ਰਸੰਗ ਦੇ ਵਿੱਚ ਸਾਨੂੰ ਗੱਲ ਨਹੀਂ ਕਰਨੀ ਚਾਹੀਦੀ। ਸਾਨੂੰ ਗੱਲ ਕਰਨੀ ਚਾਹੀਦੀ ਹੈ ਕਿ ਪੰਜਾਬ ਦੇ ਸਰਕਾਰੀ ਕਾਲਜਾਂ ਨੂੰ ਅਸੀਂ ਕਿਸ ਤਰ੍ਹਾਂ ਬਚਾਈਏ, ਪੰਜਾਬ ਦੇ ਉਹਨਾਂ ਨੌਜਵਾਨ ਧੀਆਂ ਪੁੱਤਰਾਂ ਨੇ ਜਿਨ੍ਹਾਂ ਨੇ ਸੁਪਨੇ ਸਜੋਏ ਨੇ ਹਾਇਰ ਐਜੂਕੇਸ਼ਨ ਪ੍ਰਾਪਤ ਕਰਨ ਦੇ, ਉਹਨਾਂ ਨੂੰ ਕੁਆਲਿਟੀ ਐਜੂਕੇਸ਼ਨ ਕਿਵੇਂ ਦਿੱਤੀ ਜਾ ਸਕਦੀ ਹੈ। ਇਹਦੇ ਲਈ ਲੋਕਾਂ ਦੇ ਆਪਣੇ ਆਪਣੇ ਵਿਚਾਰ ਹੋ ਸਕਦੇ ਨੇ। ਸੋ ਮੇਰਾ ਵੀ ਇੱਕ ਵਿਚਾਰ ਹੈ ਕਿ ਜਦੋਂ ਤੱਕ ਅਸੀਂ ਸਿਹਤ ਸਿੱਖਿਆ ਦੇ ਵਿੱਚ ਸਰਕਾਰ ਆਪਣੀ ਜ਼ਿੰਮੇਵਾਰੀ ਨਹੀਂ ਲੈਂਦੀ, ਉਦੋਂ ਤੱਕ ਆਮ ਲੋਕਾਂ ਦੇ, ਗਰੀਬ ਲੋਕਾਂ ਦੇ ਬੱਚਿਆਂ ਨੂੰ ਪੜ੍ਹਾਉਣਾ ਬਹੁਤ ਔਖਾ ਹੋ ਜਾਏਗਾ। ਜੇਕਰ ਅਸੀਂ ਦੇਖਾਂਗੇ ਕਿ ਜਿਹੜੇ ਆ ਇੰਸਟੀਟਿਊਸ਼ਨ ਦੇ ਵਿੱਚ ਫੀਸਾਂ ਬਹੁਤ ਜ਼ਿਆਦਾ ਨੇ, ਉੱਥੇ ਗਰੀਬ ਲੋਕਾਂ ਦੇ ਬੱਚੇ ਨਹੀਂ ਪੜ੍ਹ ਸਕਦੇ। ਆਮ ਲੋਕਾਂ ਦੇ ਜਿਹੜੇ ਬੱਚੇ, ਧੀਆਂ ਪੁੱਤਰ, ਉਹ ਸਰਕਾਰੀ ਕਾਲਜਾਂ ਦੇ ਵਿੱਚ ਪੜ੍ਹਦੇ ਨੇ। ਸੋ ਜੇਕਰ ਸਰਕਾਰੀ ਕਾਲਜਾਂ ਦੇ ਵਿੱਚ ਸਾਡੇ ਧੀਆਂ ਪੁੱਤਰ ਪੜ੍ਹਦੇ ਨੇ ਪੰਜਾਬ ਦੇ ਮੈਜੋਰਿਟੀ ਲੋਕਾਂ ਦੇ, ਤਾਂ ਸਰਕਾਰ ਦਾ ਹੀ ਫਰਜ਼ ਬਣਦਾ ਕਿ ਉੱਥੇ ਐਲੀਜੀਬਲ, ਉੱਥੇ ਯੋਗਤਾ ਵਾਲੇ, ਉੱਥੇ ਮੈਰਿਟ ਵਾਲੇ ਚੰਗੇ ਕੈਂਡੀਡੇਟ ਰੱਖੇ ਜਾਣ, ਨਾ ਕਿ ਡੰਗ ਟਪਾਈ ਕੀਤੀ ਜਾਵੇ। ਸੋ ਮੈਂ ਡੰਗ ਟਪਾਈ ਦੇ ਬਾਰੇ ਆਪਣੀ ਗੱਲ ਕੀਤੀ ਸੀ ਕਿ ਸਰਕਾਰੀ ਕਾਲਜਾਂ ਨੂੰ ਚਲਾਉਣ ਦੇ ਲਈ ਉੱਥੇ ਵੈਲ ਕੁਆਲੀਫਾਈਡ ਅਜਿਹੇ ਟੀਚਰ ਭਰਤੀ ਕਰੋ ਜਿਨ੍ਹਾਂ ਦੀ ਭਰਤੀ ਦੇ ਵਿੱਚ ਕਿਸੇ ਕਿਸਮ ਦੀ ਕੋਈ ਕਰਪਸ਼ਨ ਨਾ ਹੋਵੇ। ਸੋ ਜਦੋਂ ਆਪਾਂ ਕਰਪਸ਼ਨ ਦੀ ਗੱਲ ਕਰਦੇ ਹਾਂ ਤੇ ਮੈਂ ਪਹਿਲਾਂ ਗੱਲ ਕੀਤੀ ਸੀ ਕਿ ਕੋਈ ਵੀ ਜਿਹੜਾ ਮੈਥਡ ਹੈ ਪਰਫੈਕਟ ਨਹੀਂ ਹੁੰਦਾ। ਇੰਟਰਵਿਊ ਦੇ ਨਾਲ ਠੀਕ ਹੈ, ਲੰਮੇ ਸਮੇਂ ਤੋਂ ਲੋਕੀ ਭਰਤੀ ਕਰਦੇ ਆਏ ਨੇ ਔਰ ਇੰਟਰਵਿਊ ਮੈਥਡ ਦੇ ਵਿੱਚ ਵੀ ਕਿਤੇ ਨਾ ਕਿਤੇ ਲੋਕਾਂ ਨਾਲ ਜ਼ਿਆਦਤੀਆਂ ਹੁੰਦੀਆਂ ਨੇ ਕਿ ਵੱਧ ਮੈਰਿਟ ਵਾਲਾ ਕੈਂਡੀਡੇਟ ਪਿੱਛੇ ਰਹਿ ਜਾਂਦਾ ਔਰ ਘੱਟ ਮੈਰਿਟ ਵਾਲਾ ਇੰਟਰਵਿਊ ਦੇ ਰਾਹੀਂ ਅੱਗੇ ਆ ਜਾਂਦਾ। ਇਹ ਸਾਨੂੰ ਸਾਰਿਆਂ ਨੂੰ ਪਤਾ, ਦੱਸਣ ਦੀ ਜ਼ਰੂਰਤ ਨਹੀਂ ਹੈ। ਪਰੰਤੂ ਮੈਂ ਦੂਸਰੇ ਸਿਸਟਮ ਦੀ ਵੀ ਗੱਲ ਕੀਤੀ ਸੀ। ਜੇ ਤੁਸੀਂ ਮੈਰਿਟ ਦੀ ਗੱਲ ਕਰੋਗੇ ਤੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੀ PhD ਵੀ ਸਹੀ ਨਹੀਂ ਹੈ, ਜਿਨ੍ਹਾਂ ਦੀ PhD ਅਜਿਹੀਆਂ ਇੰਸਟੀਟਿਊਸ਼ਨ ਤੋਂ ਹੋਈ ਹੈ ਜਿੱਥੇ PhD ਦੇ ਪੈਰਾਮੀਟਰ ਫਾਲੋ ਨਹੀਂ ਕੀਤੇ ਗਏ। ਇਕੱਲੀ ਇਕੱਲੀ PhD ਦੇ ਪਿੱਛੇ ਕੌਣ ਜਾਏਗਾ? ਕੌਣ ਇਹ ਮੰਗ ਕਰੇਗਾ ਕਿ ਜਿਨ੍ਹਾਂ ਨੂੰ ਜਾਅਲੀ PhD ਦੀ ਡਿਗਰੀ ਮਿਲੀ ਹੈ, ਜਿਨ੍ਹਾਂ ਨੇ ਜੋ ਉਹਨਾਂ ਦੀਆਂ PhD ਦੇ ਲਈ ਜੋ ਬੁਨਿਆਦੀ ਜ਼ਰੂਰਤਾਂ ਨੇ ਜਾਂ ਜੋ ਸਾਨੂੰ ਚਾਹੀਦਾ ਮਾਹੌਲ, ਉੱਥੇ ਉੱਦਾਂ ਦਾ ਨਹੀਂ ਹੈ। ਉਹ ਕਿਸੇ ਮੌਕੇ ਫਿਰ ਆਪਾਂ ਗੱਲ ਕਰਾਂਗੇ ਕਿ PhD ਦੇ ਵਿੱਚ ਵੀ ਇੱਦਾਂ ਦੀ ਗੜਬੜ ਜਾਂ ਘੁਟਾਲਾ ਹੈ। ਅਤੇ ਇਸੇ ਤਰ੍ਹਾਂ ਮੈਂ ਪਹਿਲਾਂ ਗੱਲ ਕੀਤੀ ਸੀ ਰਿਸਰਚ ਪਬਲੀਕੇਸ਼ਨ। ਰਿਸਰਚ ਪਬਲੀਕੇਸ਼ਨ ਤਾਂ ਤੁਸੀਂ ਪੇਡ ਜਿੱਥੇ ਮਰਜ਼ੀ ਛਪਾ ਲਓ, ਜਿਹਦੇ ਕੋਲ ਪੈਸਾ ਹੈ ਉਹ ਆਪਣੀ ਪਬਲੀਕੇਸ਼ਨ ਛਪਾ ਲਏਗਾ। ਸੋ ਇਸ ਕਰਕੇ ਵੀ ਇੱਕੋ ਹੀ ਪੈਟਰਨ। ਹੁਣ ਇਹਦਾ ਮਤਲਬ ਇਹ ਨਹੀਂ ਕਿ ਰਿਸਰਚ ਪਬਲੀਕੇਸ਼ਨ ਜਾਂ ਚੰਗੇ ਜਰਨਲ ਨਹੀਂ ਹੈਗੇ, ਚੰਗੇ ਜਰਨਲ ਵੀ ਨੇ। ਇਹ ਨਹੀਂ ਕਿ ਚੰਗੇ ਸਕਾਲਰ ਨਹੀਂ ਹੈਗੇ, ਪੇਪਰ ਚੰਗੇ ਲਿਖਣ ਵਾਲੇ ਸਾਡੇ ਕੋਲ ਸਕਾਲਰ ਵੀ ਨੇ। ਪਰੰਤੂ ਗੱਲ ਉੱਥੇ ਆ ਕੇ ਰੁਕ ਜਾਂਦੀ ਹੈ ਕਿ ਜਿਹੜੀ ਇਮਾਨਦਾਰੀ, ਦਿਆਨਤਦਾਰੀ, ਇਮਾਨਦਾਰੀ ਦਿਆਨਤਦਾਰੀ ਦੇ ਸੰਬੰਧ ਵਿੱਚ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਜਿਹੜਾ UGC ਦਾ Assistant Professor ਦੇ ਲਈ ਐਲੀਜੀਬਿਲਿਟੀ ਟੈਸਟ ਲਿਆ ਜਾਂਦਾ ਹੈ, NTA ਵੱਲੋਂ ਲਿਆ ਜਾਂਦਾ। ਹੁਣ ਪਹਿਲਾਂ UGC ਲੈਂਦੇ ਸੀ, ਵਿੱਚ ਦੀ CBSE ਨੇ ਲੈਣਾ। ਉਹ ਆਬਜੈਕਟਿਵ ਭਲਾ ਕਿਉਂ ਕੀਤਾ ਗਿਆ? ਪਹਿਲਾਂ ਇਹ ਪੇਪਰ ਡਿਸਕ੍ਰਿਪਟਿਵ ਹੁੰਦਾ ਸੀ। ਉਹਦੇ ਪਿੱਛੇ ਲੌਜਿਕ ਇਹ ਸੀ ਕਿ ਜਦੋਂ ਅਸੀਂ ਡਿਸਕ੍ਰਿਪਟਿਵ ਪੇਪਰ ਲੈਂਦੇ ਸੀ ਤਾਂ ਉਹਦੀ ਇਵੈਲੂਏਸ਼ਨ ਦੇ ਵਿੱਚ ਇਵੈਲੂਏਟਰ ਕਈ ਵਾਰੀ ਪੱਖਪਾਤ ਕਰ ਜਾਂਦੇ ਸੀ ਜਾਂ ਉਹਨਾਂ ਗੱਲਾਂ ਦਾ ਖਿਆਲ ਨਹੀਂ ਰੱਖਿਆ ਜਾਂਦਾ ਸੀ। ਉਹਦੀ ਐਕੂਰੇਸੀ ਦੇ ਉੱਤੇ ਕੋਰਟ ਦੇ ਵਿੱਚ, ਕਿਉਂਕਿ ਜਦੋਂ ਮਸਲਾ ਕੋਰਟ ਦੇ ਵਿੱਚ ਜਾਂਦਾ ਤਾਂ ਉੱਥੇ ਕੁਐਸਚਨ ਹੁੰਦਾ ਕਿ ਜੇ ਕੋਈ ਕੈਂਡੀਡੇਟ ਫੇਲ ਹੋ ਗਿਆ ਤਾਂ ਉਹ ਕਹਿ ਸਕਦਾ ਕਿ ਮੈਂ ਚੰਗਾ ਲਿਖਿਆ ਸੀ, ਮੈਨੂੰ ਪਾਸ ਨਹੀਂ ਕੀਤਾ। ਤਾਂ ਐਗਜ਼ਾਮੀਨਰ ਦੀ ਜਿਹੜੀ ਇਵੈਲੂਏਸ਼ਨ ਹੈ ਉਹ ਜ਼ਿਆਦਾ ਕੋਰਟ ਦੇ ਵਿੱਚ ਲੋਕੀ ਜਾਂਦੇ ਸੀ। ਪਰੰਤੂ ਜਦੋਂ ਅਸੀਂ ਆਬਜੈਕਟਿਵ ਟਾਈਪ ਕੁਐਸਚਨ ਨੇ, ਉਹਨਾਂ ਦੇ ਵਿੱਚ ਉੱਦਾਂ ਦੀ ਹੇਰਾਫੇਰੀ ਦੀ ਸੰਭਾਵਨਾ ਥੋੜ੍ਹੀ ਘੱਟ ਜਾਂਦੀ ਹੈ, ਕਿਉਂਕਿ ਉਹਦੀ ਚੈਕਿੰਗ ਕੰਪਿਊਟਰ ਨਾਲ ਕਰਨੀ ਹੈ। ਸੋ ਮਸ਼ੀਨ ਝੂਠ ਨਹੀਂ ਬੋਲਦੀ, ਇਨਸਾਨ ਝੂਠ ਬੋਲਦੇ ਆ। ਇਨਸਾਨ ਬਹੁਤ, ਆਪਾਂ ਇਹ ਗੱਲ ਕਰੀਏ ਕਿ ਆਪਣੇ ਹਿੱਤਾਂ ਦੇ ਲਈ ਕੁਛ ਵੀ ਕਰਨ ਨੂੰ ਤਿਆਰ ਹੋ ਜਾਂਦੇ ਨੇ। ਸੋ ਅਜਿਹੇ ਇਨਸਾਨਾਂ ਨੂੰ ਰੋਕਣ ਦੇ ਲਈ ਕਾਨੂੰਨ ਦੀ ਵੀ ਗੱਲ ਚੱਲਦੀ ਹੈ ਕਿ ਕਾਨੂੰਨ ਦਾ ਰਾਜ ਹੋਣਾ ਚਾਹੀਦਾ। ਸੋ ਕਾਨੂੰਨ ਦੇ ਵਿੱਚ ਕੀ ਫਲਾਅ ਨੇ ਜਾਂ ਕਾਨੂੰਨ ਕਿੱਦਾਂ ਦਾ ਹੋਵੇ, ਇਹਦੇ ਬਾਰੇ ਵੀ ਅਸੀਂ ਦੇਖਾਂਗੇ ਕਿ ਇੰਟਰਨੈਸ਼ਨਲ ਪੱਧਰ 'ਤੇ ਜਿਹੜੇ ਮਾਡਰਨ ਜੁਰਿਸਪ੍ਰੂਡੈਂਸ ਦੇ ਬਾਰੇ ਲੋਕਾਂ ਦੀਆਂ ਆਪਣੀਆਂ ਆਪਣੀਆਂ ਦਲੀਲਾਂ ਨੇ, ਆਪਣੀ ਆਪਣੀ ਰਾਏ ਹੈ ਕਿ ਸਾਡਾ ਜਿਹੜਾ ਕਾਨੂੰਨੀ ਤੰਤਰ ਕਿੱਦਾਂ ਦਾ ਹੋਵੇ। ਇਹਦੇ ਨਾਲ ਸੰਬੰਧਿਤ ਕਦੇ ਆਪਾਂ ਫਿਰ ਗੱਲ ਕਰਾਂਗੇ। ਮੈਂ ਆਪਣੀ ਗੱਲ ਨੂੰ ਸਮਾਪਤ ਕਰਦਾ ਹੋਇਆ, ਕਨਕਲੂਡ ਕਰਦਾ ਇਹ ਗੱਲ ਕਰਾਂਗਾ ਕਿ ਜੋ ਸੁਪਰੀਮ ਕੋਰਟ ਦਾ ਫੈਸਲਾ ਹੈ ਉਹ ਹਰ ਕੋਈ ਮੰਨਣ ਦੇ ਲਈ ਪਾਬੰਦ ਹੈ ਅਤੇ ਉਹਨੂੰ ਮੰਨਣਾ ਪਵੇਗਾ। ਜਦੋਂ ਅਸੀਂ ਇੱਥੇ ਚਰਚਾ ਕਰਦੇ ਹਾਂ, ਚਰਚਾ ਕਰਨ ਦਾ ਸਾਡਾ ਮਕਸਦ ਇਹ ਹੈ ਕਿ ਘੱਟੋ ਘੱਟ ਸਾਡੀ ਇਹ ਗੱਲ ਸੁਣੀ ਜਾਵੇ ਕਿ 1158 ਜਿਹੜੀ ਭਰਤੀ ਹੋਈ ਸੀ, ਉਹ ਪੱਕੀ ਭਰਤੀ ਸੀ ਔਰ ਪੱਕੀ ਭਰਤੀ ਦੇ ਨਾਲ ਪੰਜਾਬ ਦੇ ਸਰਕਾਰੀ ਕਾਲਜਾਂ ਨੂੰ ਬਚਾਇਆ ਜਾ ਸਕਦਾ। ਅੱਜ ਕਿਸੇ ਵੀ ਏਜੰਸੀ ਤੋਂ ਤੁਸੀਂ ਇੱਥੋਂ ਦੀ ਐਜੂਕੇਸ਼ਨ ਦੀ ਕੁਆਲਿਟੀ ਦੀ ਜੇਕਰ ਆਪਾਂ ਜਾਂਚ ਕਰਾ ਲਈਏ ਤਾਂ ਆਪਣੇ ਆਪ ਪਤਾ ਚੱਲ ਜਾਏਗਾ ਕਿ ਗੌਰਮੈਂਟ ਕਾਲਜਾਂ ਦੇ ਵਿੱਚ ਜਾਂ ਈਵਨ ਪ੍ਰਾਈਵੇਟ ਕਾਲਜਾਂ ਦੇ ਵਿੱਚ ਸਾਡੇ ਪੰਜਾਬ ਦੀ ਹਾਇਰ ਐਜੂਕੇਸ਼ਨ ਦਾ ਹਾਲ ਕੀ ਹੈ। ਸੋ ਇਹ ਮੈਨੂੰ ਦੱਸਣ ਦੀ ਲੋੜ ਨਹੀਂ, ਤੁਸੀਂ ਆਪ ਜਾਣਦੇ ਹੋ। ਫਿਰ ਉਹੀ ਗੱਲ ਆ ਜਾਏਗੀ ਕਿ ਅਸੀਂ ਨਹੀਂ ਡਿਸਾਈਡ ਕਰ ਸਕਦੇ, ਡਿਸਾਈਡ ਸੁਸਾਇਟੀ ਕਰ ਰਹੀ ਹੈ, ਸੁਸਾਇਟੀ ਨੂੰ ਪਤਾ ਹੈ। ਜਾਂ ਫਿਰ ਜਿਵੇਂ ਆਪਾਂ ਇਹ ਗੱਲ ਕਰਦੇ ਹਾਂ ਕਿ ਇੱਕ ਪੰਜਾਬੀ ਦੀ ਕਹਾਵਤ ਹੈ, ਕਹਿੰਦਾ ਵੀ ਜੇ ਤੁਹਾਡੇ ਪੱਲੇ ਹੋਵੇ ਸੱਚ, ਕੋਠੇ ਚੜ੍ਹ ਕੇ ਨੱਚ। ਸੋ ਮੈਂ ਗੱਲ ਹਮੇਸ਼ਾ ਹਰ ਸਮੇਂ ਸੱਚ ਦੀ ਗੱਲ ਕੀਤੀ ਹੈ। ਸੱਚ ਇਹੀ ਹੈ ਕਿ ਪੰਜਾਬ ਦੇ ਵਿੱਚ ਪੱਕੀ ਭਰਤੀ ਹੋਣੀ ਚਾਹੀਦੀ ਹੈ। ਇਸ ਕਰਕੇ ਮੈਂ 1158 ਭਰਤੀ ਦੇ ਲਈ ਜਿਹੜੇ ਉਮੀਦਵਾਰ ਨੇ, ਮੈਂ ਉਹਨਾਂ ਦੇ ਪੱਖ ਦੇ ਵਿੱਚ ਖੜ੍ਹਾ। ਔਰ ਇਹ ਉਮੀਦਵਾਰ ਐਵੇਂ ਨਹੀਂ ਆਏ, ਇਹਨਾਂ ਦੇ ਵਿੱਚ PhD ਵਾਲੇ ਵੀ ਨੇ, ਇਹਨਾਂ ਦੇ ਵਿੱਚ ਰਿਸਰਚ ਵਾਲੇ ਵੀ ਨੇ, ਇਹਨਾਂ ਦੇ ਵਿੱਚ ਟੀਚਿੰਗ ਐਕਸਪੀਰੀਅੰਸ ਵਾਲੇ ਵੀ ਨੇ ਔਰ ਇਹਨਾਂ ਨੇ ਉਹ ਟੈਸਟ ਪਾਸ ਕੀਤਾ ਜਿਹੜਾ ਟੈਸਟ ਇੱਕ ਤਰੀਕੇ ਦੇ ਨਾਲ ਅਸੀਂ ਕਹਿੰਦੇ ਕਿ ਇੰਟਰਵਿਊ ਦੇ ਵਿੱਚ ਜਿਸ ਤਰ੍ਹਾਂ ਨੰਬਰ ਲੱਗਦੇ ਨੇ, ਉੱਦਾਂ ਦੀਆਂ ਹਰ ਤਰ੍ਹਾਂ ਦੇ ਜਿਹੜੇ ਪੇਪਰ ਦੇ ਵਿੱਚ ਕੁਐਸਚਨ ਸੀ ਤੇ ਉਹਨਾਂ ਕੁਐਸਚਨਾਂ ਦੇ ਉੱਤਰ ਦੇ ਕੇ ਤਾਂ ਸਿਲੈਕਟ ਹੋਏ ਨੇ, ਇਹ ਐਵੇਂ ਸਿਲੈਕਟ ਨਹੀਂ ਹੋਏ। ਸੋ ਇਸ ਕਰਕੇ ਮੈਂ ਇਹਨਾਂ ਕੈਂਡੀਡੇਟਸ ਦੀ ਮੈਰਿਟ ਦੀ ਗੱਲ ਕਰਦਾ ਹੋਇਆ ਇਹਨਾਂ ਧੀਆਂ ਪੁੱਤਰਾਂ ਦੇ ਨਾਲ ਖੜ੍ਹਾ। ਸੋ ਅੱਗੇ ਜੇਕਰ ਜ਼ਰੂਰਤ ਪਈ, ਮੈਂ ਫਿਰ ਗੱਲ ਕਰਾਂਗਾ। ਤੇ ਮੈਨੂੰ ਕਿਸੇ ਨੇ ਇਹ ਵੀ ਕਿਹਾ ਸੀਗਾ ਕਿ ਤੁਸੀਂ ਕਿਉਂ ਵੀਡੀਓ ਪਾਉਂਦੇ? ਮੈਂ ਕਿਹਾ ਵੀ ਅੱਗੇ ਵੀਡੀਓ ਆਏਗੀ, ਤੁਸੀਂ ਸੁਣਨ ਦੇ ਲਈ ਤਿਆਰ ਰਹੋ। ਸੋ ਇਸ ਕਰਕੇ ਮੈਂ ਅੱਜ ਦੀ ਗੱਲ ਇੱਥੇ ਸਮਾਪਤ ਕਰਦਾ। ਆਉਣ ਵਾਲੇ ਸਮੇਂ 'ਚ ਜ਼ਰੂਰਤ ਪਈ, ਆਪਾਂ ਫਿਰ ਹੋਰ ਗੱਲ ਕਰਾਂਗੇ। ਧੰਨਵਾਦ।